ਬਾਬੇ ਦੇ ਮੱਥਾ ਟਿਕਾਉਣ ਵਾਸਤੇ ਰਾਵਤਸਰ ਇੱਥੇ ਮੇਲਾ ਭਰਿਆ ਹੀ ਰਹਿੰਦਾ। ਆਹ ਜੋੜੀ ਜਾਂਦੀ ਪਈ ਦੋਸਤੋ ਬਾਬੇ ਦੇ ਮੱਥਾ ਟਿਕਾਉਣ ਵਾਸਤੇ। ਹੁੰਦੀਆਂ ਨੇ ਪ੍ਰਸ਼ਾਦ ਕਿਹੜੀ ਕਿਹੜੀ ਚੀਜ਼ਾਂ ਦਾ ਇੱਥੇ ਦਿੱਤਾ?
ਜੋ ਆਪ ਦੀ ਇੱਛਾ ਹੈਗੀ ਤਾਂ ਉਹ ਚੜਾਓ।
ਪ੍ਰਸ਼ਾਦ ਆਪ ਦੀ ਇੱਛਾ।
ਜੋ ਬੱਕਰਾ ਬੋਲੇ ਤਾਂ ਬੱਕਰਾ ਚੜਾਓ।
ਅੱਛਾ।
ਮੁਰਗਾ ਬੋਲੇ ਤਾਂ ਮੁਰਗਾ ਚੜਾਓ।
ਅੱਛਾ।
ਬੋਤਲ ਬੋਲਦੀ ਹੈ ਬੋਤਲ ਚੜਾਓ। ਮਿੱਠਾ ਲੱਡੂ ਚੜਾਏ ਉਹ ਚੜਾ ਸਕਦੇ ਹੋ।
ਅੱਛਾ, ਜੇ ਕੋਈ ਮਤਲਬ ਬੋਤਲ ਜਾਂ ਬੱਕਰਾ ਵਗੈਰਾ ਨਹੀਂ ਚੜਾਉਣਾ ਚਾਹੁੰਦਾ ਤੇ ਉਹ ਲੱਡੂ, ਬੂੰਦੀ, ਪ੍ਰਸ਼ਾਦ ਚੜਾ ਸਕਦਾ?
ਮਾਤਾ ਦਾ ਸਿੰਗਾਰ ਵੀ ਚੜਾ ਸਕਦਾ ਹੈ।
ਮਾਤਾ ਦਾ ਸ਼ਿੰਗਾਰ। ਇਹਦੇ ਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ?
ਮਾਤਾ ਦਾ ਸਿੰਗਾਰ ਦੇ ਵੀ ਸੋਲਾਂ ਸਿੰਗਾਰ ਹੁੰਦੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ?
ਕਿਹੜੀਆਂ ਕਿਹੜੀਆਂ ਇਹਦੇ ਵਿੱਚ ਜਿਵੇਂ ਹੁੰਦੀ ਹੈ ਸਾਰੀ ਆ।
ਅੱਛਾ, ਆ ਕੰਪਲੀਟ ਮਤਲਬ?
ਹਾਂ, ਸੋਲਾਂ ਸਿੰਗਾਰ ਹੁੰਦਾ ਜੀ।
ਸੋਲਾਂ ਸ਼ਿੰਗਾਰ। ਤੇ ਕਈ ਤਾਂ ਸਿੰਘ ਸੂਰਮੇ ਮਤਲਬ ਇੱਥੇ ਧੌਣ ਪਰਨੇ ਪਏ ਨੇ ਤੇ ਆ ਉੱਥੇ ਵੀ ਤੁਹਾਨੂੰ ਤਸਵੀਰਾਂ ਦੋਸਤੋ ਵਿਖਾਵਾਂਗੇ ਉੱਥੇ ਅੱਗੇ। ਭੈਰੋਂ ਬਾਬੇ ਦਾ।
ਹਾਂਜੀ ਹਾਂਜੀ, ਉੱਥੇ ਵੀ ਪ੍ਰਸਾਦ ਚੜ੍ਹਦਾ ਹੈ, ਪਊਆ ਸਿਗਰਟ ਵੀ ਚੜ੍ਹਦੀ ਹੈ, ਸ਼ਰਾਬ ਵੀ ਚੜ੍ਹਦੀ ਹੈ ਇੱਥੇ।
ਉਹ ਕਿਸ ਜਗ੍ਹਾ ਤੇ ਹੈ ਜੀ ਉਹ?
ਉਹ ਮਾ- ਅੰਦਰ ਹੀ ਹੈ, ਮਾਤਾ ਦੇ ਮੰਦਿਰ ਦੇ ਅੰਦਰ ਹੀ ਹੈ।
ਉਹ ਇਹ ਇੱਥੇ ਇੱਥੇ ਹੀ ਆ?
ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ, ਇਹ ਇੱਕੋ ਜਗ੍ਹਾ ਤੇ ਹੀ ਆ?
ਹਾਂਜੀ ਹਾਂਜੀ, ਇੱਕੋ ਜਗ੍ਹਾ ਤੇ ਹੀ ਹੈ।
ਅੱਛਾ ਅੱਛਾ।
ਸ- ਪੰਜਾਬ ਤੋਂ ਸਭ ਤੋਂ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ ਜੀ।
ਪੰਜਾਬ, ਹਰਿਆਣਾ।
ਪੰਜਾਬ, ਹਰਿਆਣਾ, ਦਿੱਲੀ, ਗੁਜਰਾਤ।
ਲਿਖਿੰਦੇ ਨੇ ਆ ਬਾਈ ਨਾਂ ਲਿਖਦਾ ਹੈ, ਭਾਵੇਂ ਸਿੱਧੂ ਮੂਸੇ ਵਾਲਾ ਲਿਖਾ ਲਾ, ਭਾਵੇਂ ਜੋ ਕੁਝ ਮਰਜ਼ੀ ਲਿਖਾ ਲਾ।
ਆਹੋ,
ਇੱਥੇ ਢੋਲ ਆ, ਢੋਲ ਦੇ ਡੱਗੇ ਤੇ ਭੰਗੜੇ ਪਾਓ। ਹੂੰ। ਇਸ ਕਰਕੇ ਆ ਸਾਡੀ ਭੈਣ ਬਾਜ਼ੀਆਂ ਲੈ ਕੇ ਬੈਠੀ ਹੈ। ਤੁਸੀਂ ਕਰਾ ਰਹੇ ਹੋ?
ਮਾਤਾ ਦੀ।
ਇਹ ਤੁਹਾਡੀ ਸੁਖਣਾ ਸੀਗੀ?
ਹਾਂਜੀ।
ਤੇ ਇਹ ਹੁਣ ਜਿਵੇਂ ਤੁਸੀਂ ਇਹਦਾ ਮਤਲਬ ਪ੍ਰਸ਼ਾਦ, ਮੈਂ ਪ੍ਰਸ਼ਾਦ ਹੀ ਕਹਾਂਗਾ, ਬਣਵਾ ਕੇ ਤੇ ਤੁਸੀਂ ਇਹ ਸੰਗਤ ਦੇ ਵਿੱਚ ਹੀ ਵਰਤਾਓਗੇ ਸਾਰੇ?
ਹਾਂਜੀ, ਪ੍ਰਸਾਦ ਹੀ। ਨਹੀਂ, ਉਹ ਜਿਵੇਂ ਉੱਥੇ ਪਿੰਡ ਲੈ ਜਾਂਗੇ ਜੀ, ਪਿੰਡ ਆਪਣੇ ਆਂਢ ਗੁਆਂਢ ਜਿਹੜੇ ਯਾਰ ਮਿੱਤਰ ਵੇਲੇ ਸਾਰੇ।
ਅੱਛਾ ਅੱਛਾ, ਪਿੰਡ ਲੈ ਜਾਓਗੇ?
ਨਹੀਂ, ਲੈ ਜਾਂਦੇ।
ਅੱਛਾ, ਘਰੇ ਘਰੇ ਕੋਈ ਡਰ ਨਹੀਂ?
ਕੋਈ ਡਰ ਨਹੀਂ ਜੀ, ਇੱਥੇ ਮਾਤਾ ਦੇ ਚੜਾਤਾ ਜਿਵੇਂ ਆਪਾਂ।
ਵੀ ਅੱਛਾ, ਘਰੇ ਜਾ ਕੇ ਆਪਾਂ ਜਿਵੇਂ ਪ੍ਰਸ਼ਾਦ ਹੁੰਦਾ ਆਪਾਂ ਲੈ ਹੀ ਜਾਂਦੇ ਆ ਤੇ ਇਹ ਪ੍ਰਸ਼ਾਦ ਹੀ ਆ।
ਹਾਂਜੀ।
ਤੇ ਜਾ ਕੇ ਮਤਲਬ ਵਰਤਾ ਦੋਗੇ?
ਹਾਂ, ਵਰਤਾ ਵਰਤਾ ਦੇਣਾ।
ਇੱਥੇ ਆਪਦਾ ਅ, ਭੋਗ ਲਾ ਕੇ ਤੇ ਬਸ।
ਹਾਂਜੀ ਹਾਂਜੀ।
ਤੇ ਦੋਸਤੋ, ਰਾਵਤਸਰ ਇੱਥੇ ਜੋੜੀਆਂ ਨੂੰ ਮੱਥਾ ਟਿਕਾਉਣ, ਵੇਖੋ ਨਵੇਂ ਵਿਆਹ ਜਿਹੜੇ ਜਿਨ੍ਹਾਂ ਦੇ ਜੋੜੀਆਂ ਦੇ ਨਵੇਂ ਵਿਆਹ ਹੋਏ ਨੇ, ਉਹਨਾਂ ਨੂੰ ਮੱਥਾ ਟਿਕਾਉਣ ਵਾਸਤੇ ਇੱਥੇ ਲੈ ਕੇ ਆਇਆ ਜਾਂਦਾ ਹੈ ਬਾਬੇ ਦੇ। ਤੇ ਉਹ ਜੋੜੀ ਪਰਾਂ ਨੂੰ ਚਲੀ ਗਈ ਹੁਣ, ਆ ਜਾਂਦੀ ਪਈ, ਆ ਜਾਂਦੀ ਪਈ ਜੋੜੀ। ਇਹ ਜਿਹੜੀ ਜਿਹਦਾ ਨਵਾਂ ਵਿਆਹ ਹੋ ਜਾਂਦਾ ਤੇ ਉਹ ਬਾਬੇ ਦੇ ਮੱਥਾ ਟਿਕਾਉਣ ਵਾਸਤੇ ਇੱਥੇ ਲੈ ਕੇ ਆਉਂਦੇ ਨੇ। ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੇ, ਨਵੀਂ ਵਿਆਹੀ ਜੋੜੀ ਬਾਬੇ ਦੇ ਮੱਥਾ ਟਿਕਾਉਣ ਵਾਸਤੇ ਲੈ ਕੇ ਜਾ ਰਹੇ ਨੇ।